ਮੋਹਾਲੀ ਦੇ ਸੋਹਾਣਾ ਵਿੱਚ ਚੱਲ ਰਹੀਆਂ ਖੇਡਾਂ ਨੂੰ ਲੈ ਕੇ ਖਾਸਾ ਉਤਸ਼ਾਹ ਦੇਖਣ ਨੂੰ ਮਿਲਦਾ ਪਿਆ ਹੈ, ਜਿੱਥੇ ਕਿ ਨੌਜਵਾਨਾਂ ਦੇ ਨਾਲ-ਨਾਲ ਕੁੜੀਆਂ ਦਾ ਵੀ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ। ਤੇ ਇਸ ਤੋਂ ਇਲਾਵਾ ਅਗਰ ਮੈਂ ਕਿਲ੍ਹਾ ਰਾਏਪੁਰ ਅ, ਦੀਆਂ ਖੇਡਾਂ ਦੀ ਗੱਲ ਕੀਤੀ ਅ, ਕਰਾਂ ਤਾਂ ਉਸੇ ਤਰੀਕੇ ਦੇ ਨਾਲ, ਉਸੇ ਤਰਜ਼ ਦੇ ਉੱਪਰ ਹੁਣ ਮੋਹਾਲੀ ਦੇ ਵਿੱਚ ਵੀ ਖੇਡਾਂ ਕਰਵਾਈਆਂ ਜਾ ਰਹੀਆਂ ਨੇ। ਸਾਡੇ ਨਾਲ ਪ੍ਰਬੰਧਕ ਅ, ਮੌਜੂਦ ਨੇ ਰੂਪਾ ਬਾਈ, ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਅ, ਬੱਲੀ ਬਾਈ, ਉਹਨਾਂ ਨਾਲ ਗੱਲਬਾਤ ਕਰਾਂਗੇ। ਰੂਪਾ ਜੀ, ਪਹਿਲਾਂ ਤਾਂ ਕੀ ਮਕਸਦ ਸੀਗਾ ਇਹ ਜਿਹੜਾ ਟੂਰਨਾਮੈਂਟ, ਇਹ ਖੇਡਾਂ ਕਰਵਾਈਆਂ ਜਾ ਰਹੀਆਂ, ਇਹਦੇ ਪਿੱਛੇ ਮਕਸਦ ਕੀ ਹੈ?
ਸਤਿ ਸ਼੍ਰੀ ਅਕਾਲ ਜੀ। ਮਕਸਦ ਤਾਂ ਇਹੀ ਸੀਗਾ ਬ੍ਰਦਰ ਵੀ ਅਸੀਂ ਵੀ ਨਸ਼ਿਆਂ ਤੋਂ ਵੀ ਜਿਹੜੇ ਬ- ਸਾਡੇ ਥੋੜਾ ਟੈਗ ਲੱਗਿਆ ਹੋਇਆ ਕੁਝ ਪਰਸੈਂਟ ਹੈ ਨਾ, ਜਿਹੜਾ ਕਹਿ ਦਿੰਦੇ ਵੀ ਪੰਜਾਬ ਦੇ ਨਸ਼ਾ, ਅਸੀਂ ਉਹ ਨਸ਼ੇ ਤੋਂ ਪਲੇਅਰਾਂ ਨੂੰ ਜਿਹੜੇ, ਸੌਰੀ ਪਲੇਅਰ ਕਹਤਾ, ਜਿਹੜੇ ਬੱਚੇ ਨੇ ਕਹਿੰਦੇ ਵੀ ਨਸ਼ਾ ਕਰਦੇ ਆ, ਅਸੀਂ ਉਹਨਾਂ ਨੂੰ ਬ੍ਰਦਰ ਕਰਨ ਖਾਤਰ ਵੀ ਉਹ ਇੱਕ ਵੀਸਾ ਇੱਕ ਚਲਾਇਆ ਕਬੱਡੀ ਦਾ। ਇਹ ਸਾਡਾ ਪਿਛਲੇ ਉਨੱਤੀਵੇਂ ਸਾਲ 'ਚ ਚੱਲ ਰਿਹਾ, ਉਨੱਤੀ ਸਾਲ ਹੋ ਗਏ ਸਾਨੂੰ ਕਰਵਾਉਂਦਿਆਂ ਨੂੰ। ਤੇ ਇਹ ਪਿਛਲੇ ਦਿਨਾਂ ਤੋਂ ਆਪਣਾ ਬ- ਬੱਤੀ ਕਿਲੋ ਤੋਂ ਲੈ ਕੇ ਬਾਹਠ ਕਿਲੋ ਜਿਹੜੇ ਵਜਨ ਵਜਨ ਵਾਲੇ ਆ, ਤੇ ਅੱਜ ਜਿਹੜੀ ਲ- ਕੁੜੀਆਂ ਦੀ ਕਬੱਡੀਆਂ ਰੱਖੀਆਂ ਹੋਈਆਂ ਸੀ ਉਹ ਚੱਲ ਰਹੇ ਆ, ਤੇ ਕੱਲ ਤਿੰਨ ਖਿਡਾਰੀ ਬਾਹਰ ਵਾਲੇ ਆ ਤੇ ਪਰਸੋਂ ਕਲੱਬ ਨੇ।
ਹੂੰ ਇਹਨਾਂ ਨੂੰ ਇਨਾਮ ਕੀ ਦਿੱਤੇ ਜਾਣਗੇ ਜੀ?
ਇਨਾਮ ਜੀ ਜਿਹੜੇ ਬੱਚਿਆਂ ਨੇ ਉਹਨਾਂ ਨੂੰ ਸੌ ਸਾਈਕਲ ਅਸੀਂ ਦੇ ਰਹੇ ਹਾਂ, ਨਾਲ ਨਾਲ ਜਿਹੜਾ ਬੈਸਟ ਰੇਡਰ ਜਾਫੀ ਹੈ। ਤੇ ਲੜਕੀਆਂ ਦੀ ਗੱਲ ਆ ਜਾਂਦੀ ਹੈ ਨਾ, ਨਿਊ ਐਕਟਿਵਾ ਨੇ ਨਵੇਂ, ਇਹ ਖੜੇ ਨੇ ਤੁਹਾਡੇ ਸਾਹਮਣੇ। ਤੇ ਦੂਜੇ ਜਿਹੜੇ ਕੱਲ ਤਿੰਨ ਖਿਡਾਰੀ ਬਾਹਰ ਵਾਲੇ ਆ, ਉਹਨਾਂ ਨੂੰ ਨਿਊ ਬੁਲਟ ਨੇ ਇੱਕ ਲੱਖ ਤੇ ਦੂਜਾ ਪਚੱਤਰ ਹਜ਼ਾਰ ਹੈ। ਤੇ ਪਰਸੋਂ ਜਿਹੜੇ ਕਲੱਬ ਨੇ ਉਹਨਾਂ ਦੇ ਵਿੱਚ ਸਾਢੇ ਤਿੰਨ ਲੱਖ ਤੇ ਢਾਈ ਲੱਖ ਹੈ ਨਵੇਂ ਨਿਊ ਟਰੈਕਟਰ ਸੋਨਾਲੀਕਾ।
ਰੂਪੇ ਬਾਈ, ਆਪਣੀ ਤਰ੍ਹਾਂ ਦਾ ਪੰਜਾਬ ਦੇ ਵਿੱਚੋਂ ਮੈਨੂੰ ਲੱਗਦਾ ਕਿਲ੍ਹਾ ਰਾਏਪੁਰ ਤੋਂ ਬਾਅਦ ਇਹ ਸਭ ਤੋਂ ਵੱਡਾ ਅ, ਜਿਹੜਾ ਟੂਰਨਾਮੈਂਟ ਕਰਵਾਇਆ ਜਾ ਰਿਹਾ। ਪਹਿਲਾਂ ਤਾਂ ਇਹਦੇ ਲਈ ਤੁਸੀਂ ਵਧਾਈ ਦੇ ਪਾਤਰ ਹੋ। ਅ, ਕੀ ਮੰਨਦੇ ਹੋ, ਅ, ਕੋਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ? ਕੀ ਕੀ ਪ੍ਰੋਬਲਮਸ ਆਉਂਦੀਆਂ ਨੇ ਜਦੋਂ ਟੂਰਨਾਮੈਂਟ ਆਰਗੇਨਾਈਜ਼ ਕਰਵਾਉਣਾ ਹੁੰਦਾ?
ਮੁਸ਼ਕਲਾਂ ਤਾਂ ਥੋੜ੍ਹੀ ਬਹੁਤੀ ਹੁੰਦੀਆਂ, ਚਲੋ ਮ- ਜੇ ਬੰਦੇ ਤਾਂ ਹੀ ਮੁਸ਼ਕਲਾਂ ਨਹੀਂ, ਕਿਹੜੇ ਕੋਈ ਮੁਸ਼ਕਲਾਂ ਦਾ ਕੋਈ ਹੁੰਦਾ, ਕੋਈ ਗੱਲ ਨਹੀਂ, ਮੁਸ਼ਕਲਾਂ ਆਉਂਦੀਆਂ ਰਹਿੰਦੀਆਂ ਬੰਦਿਆਂ ਨੂੰ, ਕੋਈ ਤੇ ਫਰਕ ਨਹੀਂ ਪੈਂਦਾ ਸੀ। ਤੇ ਤੁਸੀਂ ਕਰਿਆ ਵੀ ਕਿਲ੍ਹਾ ਰਾਏਪੁਰ ਵਾਲੀਆਂ, ਹੁਣ ਬੱਲੀ ਬਾਈ ਨੇ ਮੋਟਰਸਾਈਕਲ ਇਹਨਾਂ ਨੇ ਦਿੱਤਾ ਬੈਲ ਗੱਡੀਆਂ ਵਾਲਿਆਂ ਨੂੰ, ਹੁਣ ਇਹਨਾਂ ਨੇ ਕਿਹਾ ਵੀ ਅਗਲੀ ਵਾਰੀ ਅਸੀਂ ਗੱਡੀ ਰੱਖਾਂਗੇ ਨਾ, ਤੇ ਅੱਗੇ ਅੱਗੇ ਵੱਧ ਹੀ ਜਾਂਦਾ ਬਾਈ। ਜਦੋਂ ਆਪਾਂ ਕਰਾਉਂਦੇ ਆ ਫਿਰ ਨਾਲ ਵਾਲੇ ਵੀ ਦੇਖ ਕੇ ਉਤਸ਼ਾਹ ਵੱਧਦਾ, ਫਿਰ ਉਵੇਂ ਨਾਮ ਵੱਧ ਜਾਂਦੇ ਆ।
ਯੂਥ ਬਹੁਤ ਜ਼ਿਆਦਾ ਉਤਸ਼ਾਹਿਤ ਨਜ਼ਰ ਆ ਰਿਹਾ ਇਸ ਟੂਰਨਾਮੈਂਟ ਦੇ ਵਿੱਚ। ਇੱਕ ਮੈਸੇਜ ਦਿੱਤਾ ਜਾ ਰਿਹਾ, ਕਿਉਂਕਿ ਜੋ ਛਾਪ ਛੱਡੀ ਜਾ ਰਹੀ ਸੀ ਯੂਥ ਤੇ ਵੀ ਨਸ਼ੇ 'ਚ ਗ੍ਰਸਤ ਹੈ, ਇੱਥੇ ਆ ਕੇ ਦੇਖਣ ਸਾਡਾ ਯੂਥ ਗਰਾਊਂਡ ਦੇ ਵਿੱਚ ਕਿਸ ਤਰੀਕੇ ਦੇ ਨਾਲ ਖੇਡਦਾ।
ਹਾਂਜੀ, ਉਹ ਤਾਂ ਦੇਖ ਰਹੇ ਆ ਤੁਸੀਂ, ਯੂਥ ਹੈ, ਯੂਥ ਨਾਲ ਆਪਣਾ ਕੁੜੀਆਂ ਦੇਖੋ ਨਵੀਆਂ ਕਿੰਨੀਆਂ ਖੇਡਣ ਲੱਗੀਆਂ ਹਨਾ। ਸਾਨੂੰ ਦੇਖ ਦੇਖ ਕੇ ਬਹੁਤ ਖੁਸ਼ੀ ਹੋ ਰਹੀ ਹੈ ਕਿ ਹੁਣ ਆਉਣ ਵਾਲੇ ਜਿਹੜੇ ਸਾਡੇ ਵੀਰ ਟੂਰਨਾਮੈਂਟ ਕਰਾਉਣੇ, ਇੱਕ ਦਿਨ ਸਪੈਸ਼ਲ ਜ਼ਰੂਰ ਕੁੜੀਆਂ ਦਾ ਰੱਖੋ, ਕਿ ਨਵੇਂ ਪਲੇਅਰ ਬਹੁਤ ਆਈਆਂ ਨੇ ਕੁੜੀਆਂ, ਉਹਦੇ ਨਾਲ ਨਾਲ ਯੂਥ ਵੀ ਬਹੁਤ ਆਇਆ ਸਾਰੇ, ਤੁਸੀਂ ਕਵਰ ਕਰੀ ਹੈ ਸਾਰਾ। ਹਾਂਜੀ,
ਤੇ ਫਿਰ ਇਹਦੇ 'ਚ ਓਵਰਆਲ ਕਿੰਨਾ ਕੁ ਫੰਡ, ਕਿੰਨਾ ਕੁ ਪੈਸਾ ਜਿਹੜਾ ਇਨ- ਇੱਥੇ ਲੱਗੂਗਾ ਇਸ ਮੇਲੇ?
ਇਹ ਸਾਡਾ ਡੇਢ ਦੋ ਕਰੋੜ ਦਾ ਬਜਟ ਸੀਗਾ ਜੀ। ਹਾਂਜੀ,
ਤੇ ਜਿਹੜੇ ਹੋਰ ਹਲੇ ਘਰੇ ਬੈਠੇ ਨੇ ਯੂਥ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬਹੁਤ ਦੇਖ ਕੇ ਪ੍ਰੇਰਿਤ ਹੋਣਗੇ, ਖੇਡਣਗੇ। ਹੁਣ ਕਾਫੀ ਖੇਡਦੇ ਵੀ, ਕਿਸੇ ਦੇ ਸੱਟ ਲੱਗੀ ਹੈ ਕਿਸੇ ਹੈ ਨਾ, ਹੌਲੀ ਹੌਲੀ ਲੱਗੇ ਵੀ, ਪਨੀਰੀ ਤਿਆਰ ਵੀ ਹੋ ਰਹੀ ਹੈ, ਲੱਗੇ ਹੋਏ ਸਾਰੇ ਲਾਈਨ 'ਚ।
ਜੀ ਜੀ ਜੀ। ਸੋ ਬੱਲੀ ਭਾਜੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਉਹਨਾਂ ਕੋਲੋਂ ਵੀ ਪੁੱਛਾਂਗੇ। ਬੱਲੀ ਭਾਜੀ, ਪਹਿਲਾਂ ਤਾਂ ਕਿਸ ਤਰ੍ਹਾਂ ਦੇਖਦੇ ਹੋ, ਯੂਥ ਨੂੰ ਕਿੰਨਾ ਜ਼ਿਆਦਾ ਬੂਸਟ ਮਿਲੇਗਾ ਅਜਿਹੇ ਟੂਰਨਾਮੈਂਟਾਂ ਤੋਂ ਬਾਅਦ?
ਬਾਈ, ਯੂਥ ਨੂੰ ਯੂਥ ਨੂੰ ਬੂਸਟ ਕਰਨ ਵਾਸਤੇ ਹੀ ਇਹ ਟੂਰਨਾਮੈਂਟ ਕਰਾਏ ਜਾ ਰਹੇ ਆ ਸਾਡੇ ਵੱਲੋਂ, ਕਿਉਂਕਿ ਜਿਹੜਾ ਸਾਡੇ ਇੱਕ ਪੰਜਾਬ ਤੇ ਟੈਗ ਲੱਗੇ, ਨਸ਼ੇ ਕਰਦੇ ਆ, ਨਸ਼ੇੜੀ ਹੈ। ਪਹਿਲਾਂ ਦੇਖੋ।
ਹੜ੍ਹ ਪੀੜਤਾਂ ਦੇ ਵਿੱਚ ਕਿੰਨਾ ਆਪਣੇ ਯੂਥ ਨੇ ਕਿੰਨਾ ਮੋਰਚਾ ਸਾਂਭਿਆ ਗਾ, ਜਿਹੜਾ ਸਾਰੇ ਵਰਲਡ ਨੇ ਦੇਖਿਆ ਗਾ। ਤੇ ਕੋਈ ਸਰਕਾਰਾਂ ਦੀ ਮਦਦ ਵੀ ਹੈ ਸੀ, ਪਰ ਆਪਣਿਆਂ ਨੇ ਜਿਹੜਾ ਮੋਰਚਾ ਸਾਂਭਿਆ ਆਪਣੇ ਲਈ, ਉਹ ਇੱਕ ਸਲਾਹਨਾਯੋਗ ਸੀਗਾ ਜੀ। ਤੇ ਉਹ ਤੋਂ ਬਾਅਦ ਅਸੀਂ ਹੁਣ ਇਹ ਕਬੱਡੀ ਕੱਪ ਦਾ ਸਾਡਾ ਕਰਾਉਣ ਦਾ ਮਕਸਦ ਇਹੀ ਹੈ, ਇੱਕ ਤਾਂ ਸਾਡੇ ਉੱਤੇ ਟੈਗ ਉਤਰੇਗਾ ਤੇ ਇੱਕ ਵੱਡੇ ਵੱਡੇ ਜਿਹੜੇ ਨਾਮ ਰੱਖੇ ਹੋਏ ਆ, ਲਾਈਕ ਟਰੈਕਟਰ ਲਾ ਲਓ, ਮੋਟਰਸਾਈਕਲ ਲਾ ਲਓ ਤੇ ਸਾਈਕਲ ਲਾ ਲਓ, ਤੇ ਇਹਦੇ ਨਾਲ ਹੋਰ ਉਹਨਾਂ ਨੂੰ ਵੀ ਮੈਂ ਜਿੱਤ ਕੇ ਗਿਆ, ਅਗਲੀ ਵਾਰ ਕਹੇਗਾ ਮੈਂ ਜਿੱਤ ਕੇ ਜਾਵਾਂ, ਉਹਦੇ ਨਾਲ ਹੋਰ ਯੂਥ ਗਰਾਊਂਡ ਵੱਲ ਵਧੇਗਾ।
ਅਸਲ ਦੇ ਵਿੱਚ ਪੰਜਾਬ ਦੀ ਮਾਂ ਖੇਡ ਕਬੱਡੀ ਹੈ, ਹੌਲੀ ਹੌਲੀ ਇਹ ਵੀ ਅਲੋਪ ਹੁੰਦੀ ਜਾ ਰਹੀ ਸੀ, ਜਿਹਨੂੰ ਤੁਸੀਂ ਜਾਗਰੂਕ ਰੱਖਿਆ ਹੋਇਆ, ਹਾਲੇ ਤੱਕ ਬਚਾ ਕੇ ਰੱਖਿਆ ਹੋਇਆ।
ਹਾਂਜੀ ਹਾਂਜੀ, ਇਹ ਜਿਹੜੀ ਸਾਡੀ ਮਾਂ ਖੇਡ ਮੇਨ ਆਪਣੇ ਪੰਜਾਬ ਦੀ ਕਬੱਡੀ ਹੋਏ ਜੀ ਇਹ। ਬਾਕੀ ਗੇਮਾਂ ਕ੍ਰਿਕਟ ਹੈਗੀ, ਕਿ ਜਿਹੜੀ ਸਰਕਾਰਾਂ ਨਾ ਸਪੋਰਟ ਕਰਦੀਆਂ ਨੇ ਕ੍ਰਿਕਟ ਨੂੰ, ਟੈਨਿਸ ਨੂੰ, ਇਹ ਨੂੰ, ਕਬੱਡੀ ਨੂੰ ਬਹੁਤ ਸਿਰਫ ਇੱਕ ਸਰਕਾਰ ਸੀਗੀ ਜਿਹਨੇ ਪ੍ਰਮੋਟ ਕਰਿਆ ਸੀਗਾ ਜਦੋਂ ਮੇਲਾ ਸ਼ੁਰੂ ਹੋਏ ਸੀਗੇ। ਚਲੋ ਉਹ ਵੀ ਵਧਾਈ ਦੇ ਪਾਤਰ ਹੈਗੇ ਜਿਨ੍ਹਾਂ ਨੇ ਉਹ ਕਰਿਆ ਸੀਗਾ। ਤੇ ਹੁਣ ਜਿਹੜੇ ਆਮ ਆਪਣੇ ਸਾਡੇ ਨੌਜਵਾਨ ਵਰਗ, ਇਹਨਾਂ ਨੇ ਮੋਰਚਾ ਸਾਂਭ ਲਿਆ ਵੀ ਅਸੀਂ ਮਾਂ ਖੇਡ ਕਬੱਡੀ ਨੂੰ ਅਲੋਪ ਨਹੀਂ ਹੋਣ ਦੇਣਾ, ਇਹਨੂੰ ਇੱਕ ਨੰਬਰ ਖੇਡ ਬਣਾਉਣਾ ਸਾਡੀ ਸੋਚ ਹੈਗੀ। ਇਹ ਮੇਲੇ ਨੂੰ ਸੋਹਾਣੇ ਵਾਲੇ ਨੂੰ ਅਗਲੇ ਸਾਲ ਅਸੀਂ ਪੰਜਾਬ ਦਾ ਇੱਕ ਨੰਬਰ ਮੇਲਾ ਬਣਾਉਣਾ।
ਹੁਣ ਤੁਹਾਡਾ ਪਰਿਵਾਰ ਵੀ ਤੁਹਾਡੇ ਨਾਲ ਆਇਆ ਹੋਇਆ। ਪਹਿਲਾਂ ਤਾਂ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਜਦੋਂ ਪਰਿਵਾਰ ਨਾਲ ਆ ਕੇ ਅਜਿਹੀਆਂ ਖੇਡਾਂ ਦੇ ਵਿੱਚ ਪਾਰਟਿਸਿਪੇਟ ਕਰਦੇ ਨੇ, ਦੇਖਦੇ ਨੇ, ਇਨਾਮ ਵੰਡ ਸਮਾਰੋਹ ਹੁੰਦਾ, ਕਿੰਨਾ ਜ਼ਿਆਦਾ ਤੁਹਾਨੂੰ ਪ੍ਰਾਊਡ ਫੀਲ ਹੁੰਦਾ?
ਬਹੁਤ ਬਹੁਤ ਬਾਈ, ਕਹਿੰਦੇ ਨਹੀਂ ਹੈ ਘਰ ਆਟਾ ਲਾਹੌਰ ਆਟਾ ਨਹੀਂ, ਘਾਟਾ ਹੀ ਘਾਟਾ। ਜੇ ਘਰ ਦੇ ਨਾਲ ਹੈ ਤਾਂ ਹੀ ਸਾਰਾ ਕੁਝ ਹੁੰਦਾਗਾ, ਤਾਂ ਹੀ ਦੇਖੋ ਘਰ ਦੇ ਇਨਾਮ ਦੇ ਹੁੰਦੇ ਆ, ਪੈਸਾ ਦੇ ਹੁੰਦਾ, ਸਾਨੂੰ ਪਤਾ ਹੀ ਹੈ ਨਾ, ਜੇ ਘਰ ਦੇ ਨਾਲ ਹੈਗੇ ਤੇ ਬਹੁਤ ਖੁਸ਼ੀ ਹੁੰਦੀ ਹੈਗੀ। ਜੇ ਅਸੀਂ ਆਪਣੇ ਘਰ ਦੇ ਲੈ ਕੇ ਆਉਂਗੇ ਤਾਂ ਲੋਕ ਆਪਣੀ ਵਾਈਫਾਂ ਨੂੰ, ਭੈਣਾਂ ਨੂੰ, ਬਜ਼ੁਰਗਾਂ ਨੂੰ ਬਾਹਰ ਕੱਢਣਗੇ ਬਾਈ ਜੀ।
ਹੁਣ ਫਾਈਨਲੀ ਤੁਸੀਂ ਹੁਣ ਇਨਾਮ ਜਿਹੜਾ ਉਸਦਾ ਵੱਡਾ ਇਨਾਮ ਕਰਤਾ, ਹੁਣ ਕਾਰ ਦੀ ਤੁਸੀਂ ਗੱਲ ਕੀਤੀ ਹੈ।
ਕਾਰ ਦੀ ਕਰਤੀ ਬਾਈ ਜੀ, ਕਾਰ ਅਗਲੇ ਸਾਲ ਬਲਦਾਂ ਨੂੰ ਜਿਹੜਾ ਅਸੀਂ ਉੱਥੇ ਅਨਾਉਂਸ ਕਰਤਾ, ਅਸੀਂ ਕਾਰ ਦਵਾਂਗੇ। ਇਸ ਵਾਰ ਮੋਟਰਸਾਈਕਲ ਦਿੱਤਾ, ਅਗਲੀ ਵਾਰ ਕਾਰ ਦਵਾਂਗੇ।
ਤੁਸੀਂ ਕੀ ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ? ਪਾਰਟਿਕੂਲਰ ਜਦੋਂ ਅਜਿਹੇ ਟੂਰਨਾਮੈਂਟ ਹੁੰਦੇ ਨੇ ਤਾਂ ਇੱਕ ਮੈਸੇਜ ਆਉਂਦਾ ਹੈ ਯੂਥ ਵਾਸਤੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਯੂਥ ਨੂੰ ਵੀ ਜੇ ਇਹੀ ਮੈਸੇਜ ਹੈ ਸਾਡਾ, ਵੱਧ ਤੋਂ ਵੱਧ ਗਰਾਊਂਡ ਨਾਲ ਜੁੜੋ ਤੇ ਆਪਣੇ ਸਿਹਤ ਬਣਾਓ, ਸਰੀਰ ਬਣਾਓ ਤੇ ਇਹੋ ਜਿਹੇ ਮੇਲਿਆਂ 'ਚ ਆ ਕੇ ਸ਼ਾਨਦਾਰ ਇਨਾਮ ਜਿੱਤ ਕੇ ਜਾਓ।
ਜੀ ਜੀ, ਬਹੁਤ ਬਹੁਤ ਧੰਨਵਾਦ ਗੱਲਬਾਤ।
Thank you ਬਾਈ ਜੀ।
ਸੋ ਮੈਂ ਤਸਵੀਰਾਂ ਤੁਹਾਨੂੰ ਇੱਕ ਵਾਰੀ ਜ਼ਰੂਰ ਦਿਖਾ ਦੇਣਾ, ਇਹ ਤਸਵੀਰਾਂ ਸੋਹਾਣਾ ਦੀਆਂ ਨੇ। ਇਸ ਸੋਹਾਣਾ ਦੇ ਵਿੱਚ ਜੋ ਇਸ ਸਮੇਂ ਟੂਰਨਾਮੈਂਟ ਚੱਲ ਰਿਹਾ, ਉਹ ਕੁੜੀਆਂ ਦਾ ਟੂਰਨਾਮੈਂਟ ਚੱਲ ਰਿਹਾ। ਕੁੜੀਆਂ ਦੀ ਕਬੱਡੀ ਜਿਹੜੀ ਹੈ ਇੱਥੇ ਕਰਵਾਈ ਜਾ ਰਹੀ ਹੈ ਤੇ ਬਹੁਤ ਜ਼ਿਆਦਾ ਇੱਥੇ ਅਗਰ ਮੈਂ ਤੁਹਾਨੂੰ ਸਾਈਡ ਤੇ ਦਿਖਾ ਦੇਵਾਂ ਤਾਂ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਨੇ ਉਹ ਪਹੁੰਚੇ ਹੋਏ ਨੇ। ਅਤੇ ਇਸ ਟੂਰਨਾਮੈਂਟ ਦੀ ਜੇਕਰ ਖਾਸੀਅਤ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕਿਲ੍ਹਾ ਰਾਏਪੁਰ ਦੇ ਵਿੱਚ ਜਿਸ ਤਰੀਕੇ ਦੇ ਨਾਲ ਟੂਰਨਾਮੈਂਟ ਜਿਸ ਲੈਵਲ ਦਾ ਹੁੰਦਾ ਹੈ, ਉਸੇ ਲੈਵਲ ਦਾ ਟੂਰਨਾਮੈਂਟ ਹੁਣ ਮੋਹਾਲੀ ਦੇ ਵਿੱਚ ਵੀ ਦੇਖਣ ਨੂੰ ਮਿਲਦਾ ਪਿਆ ਹੈ। ਤੇ ਜੇਕਰ ਇਨਾਮਾਂ ਦੀ ਗੱਲ ਕਰੀਏ ਤਾਂ ਵੱਧ ਚੜ੍ਹ ਕੇ ਖਿਡਾਰੀਆਂ ਨੂੰ ਉਤਸ਼ਾਹਿਤ ਕਰਨ ਦੇ ਲਈ ਇੱਥੇ ਇਨਾਮ ਜਿਹੜੇ ਨੇ ਉਹ ਦਿੱਤੇ ਜਾ ਰਹੇ ਨੇ। ਬੱਚਿਆਂ ਨੂੰ, ਯੂਥ ਨੂੰ ਪ੍ਰਮੋਟ ਕਰਨ ਦੇ ਲਈ ਜੋ ਜ਼ਰੂਰਤ ਹੁੰਦੀ ਹੈ ਉਹ ਜ਼ਰੂਰਤ ਦੀ ਹਰ ਇੱਥੇ ਫੈਸਿਲਿਟੀ ਜਿਹੜੀ ਹੈ ਉਹ ਇੱਥੇ ਪ੍ਰੋਵਾਈਡ ਕਰਵਾਈ ਜਾ ਰਹੀ ਹੈ ਤੇ ਇਹ ਇੱਕ ਅ, ਜ਼ਰੂਰ ਮੈਸੇਜ ਇਸ ਟੂਰਨਾਮੈਂਟ ਦੇ ਜ਼ਰੀਏ ਦਿੱਤਾ ਜਾ ਰਿਹਾ ਹੈ ਕਿ ਅ, ਜੇ- ਜੋ ਯੂਥ ਹੈਗਾ ਉਹ ਗਰਾਊਂਡ ਦੇ ਵਿੱਚ ਆਵੇ ਤਾਂ ਅਜਿਹੇ ਟੂਰਨਾਮੈਂਟਾਂ ਦੇ ਵਿੱਚ ਉਹਨਾਂ ਵੱਲੋਂ ਪਾਰਟਿਸਿਪੇਟ ਕੀਤਾ ਜਾਵੇ ਅਤੇ ਉਹਨਾਂ ਵੱਲੋਂ ਅ, ਜਿਹੜੇ ਇਨਾਮ ਨੇ, ਜਿਸ ਤਰੀਕੇ ਦੇ ਇਸ ਟੂਰਨਾਮੈਂਟ ਦੇ ਵਿੱਚ ਇਨਾਮ ਰੱਖੇ ਗਏ ਨੇ, ਉਹਨਾਂ ਨੂੰ ਹਾਸਲ ਕੀਤਾ ਜਾਵੇ, ਉਹਨਾਂ ਨੂੰ ਜਿੱਤਿਆ ਜਾਵੇ। ਸੋਹਾਣਾ ਤੋਂ ਕੈਮਰਾਮੈਨ ਰੋਹਿਤ ਦੇ ਨਾਲ ਪ੍ਰਹਲਾਦ ਸੰਗੇਲੀਆ, Punjab Insights, ਮੋਹਾਲੀ।
ਕਿਉਂਕਿ ਦੋਨੇ ਟੀਮਾਂ ਜਿਹੜੀਆਂ।